ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਰਵਣ ਕਰਦੇ ਹਾਂ ਸਾਕਾ ਸ੍ਰੀ ਨਨਕਾਣਾ ਸਾਹਿਬ ਦਾ। ਅਕਤੂਬਰ 1920 ਈਸਵੀ ਵਿੱਚ ਧਾਰੋਵਾਲ, ਜ਼ਿਲ੍ਹਾ ਸ਼ੇਖੂਪੁਰਾ ਵਿਖੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਸੁਧਾਰ ਲਈ ਦੀਵਾਨ ਹੋਇਆ, ਜਿਸ ਵਿੱਚ ਮੁਖੀਆਂ ਨੇ ਉਸ ਗੁਰਦੁਆਰੇ ਦੇ ਅੰਦਰ ਹੁੰਦੇ ਕੁਕਰਮ ਸੰਗਤ ਦੇ ਸਾਹਮਣੇ ਰੱਖੇ। ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਕਿ ਮਹੰਤ ਨੂੰ ਆਪਣਾ ਸੁਧਾਰ ਕਰਨ ਲਈ ਕਿਹਾ ਜਾਵੇ। ਮਹੰਤ ਨਾਰਾਇਣ ਦਾਸ ਨੂੰ ਜਦੋਂ ਸੁਧਾਰ ਲਈ ਕਿਹਾ ਗਿਆ ਤਾਂ ਉਹ ਆਪਣੇ ਆਪ ਦਾ ਸੁਧਾਰ ਕਰਨ ਦੀ ਬਜਾਏ ਪੰਥ ਨਾਲ ਮੱਥਾ ਲਗਾਉਣ ਲਈ ਤਿਆਰੀ ਕਰਨ ਲੱਗਾ। ਉਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਝਾਅ ਵੱਲ ਧਿਆਨ ਦੇਣ ਦੀ ਕੋਈ ਜ਼ਰੂਰਤ ਨਾ ਸਮਝੀ। ਉਹ ਗੁਰਦੁਆਰੇ ਦੀ 1 ਲੱਖ ਰੁਪਏ ਦੀ ਸਾਲਾਨਾ ਆਮਦਨ ਵਾਲੀ ਜਗੀਰ ਦਾ ਮਾਲਕ ਸੀ ਤੇ ਗੁਰਦੁਆਰੇ ਦਾ ਚੜ੍ਹਾਵਾ ਉਸ ਨਾਲੋਂ ਵੱਖਰਾ ਸੀ। ਨਾਰਾਇਣ ਦਾਸ ਨੇ ਸਿੱਖਾਂ ਦੇ ਟਾਕਰੇ ਲਈ ਬਦਮਾਸ਼ਾਂ ਤੇ ਗੁੰਡਿਆਂ ਨੂੰ ਤਨਖਾਹਾਂ ਉੱਪਰ ਭਰਤੀ ਕਰ ਲਿਆ। ਸਰਕਾਰ ਦੀ ਮਦਦ ਨਾਲ ਉਸ ਨੇ ਲਾਹੌਰ ਤੋਂ ਬੰਦੂਕਾਂ, ਪਿਸਤੌਲ ਤੇ ਹੋਰ ਅਸਲਾ ਇਕੱਠਾ ਕਰ ਲਿਆ। ਉਸ ਨੇ 14 ਪੀਪੇ ਮਿੱਟੀ ਦੇ ਤੇਲ ਦੇ ਮੰਗਵਾ ਕੇ ਰੱਖ ਲਏ। ਗੁਰਦੁਆਰੇ ਦਾ ਗੇਟ ਮਜ਼ਬੂਤ ਕਰਵਾ ਕੇ ਉਸ ਵਿੱਚ ਥਾਂ-ਥਾਂ ਮੋਰੀਆਂ ਕਢਵਾ ਲਈਆਂ, ਤਾਂ ਜੋ ਲੋੜ ਪੈਣ ਸਮੇਂ ਉਹਨਾਂ ਵਿੱਚੀਆਂ ਗੋਲੀਆਂ ਚਲਾਈਆਂ ਜਾ ਸਕਣ। ਸਰਕਾਰ ਅਕਾਲੀ ਲਹਿਰ ਨੂੰ ਫੇਰ ਕਰਨ ਲਈ ਹੱਥ ਆਇਆ ਹਰ ਹਥਿਆਰ ਵਰਤਦੀ ਸੀ। ਮਹੰਤ ਨਾਰਾਇਣ ਦਾਸ ਸਰਕਾਰ ਦੇ ਹੱਥ ਵਿੱਚ ਆਇਆ ਉਹਨਾਂ ਹਥਿਆਰਾਂ ਵਿੱਚੋਂ ਇੱਕ ਸੀ, ਜਿਸ ਦਾ ਸਰਕਾਰ ਪੂਰਾ-ਪੂਰਾ ਲਾਭ ਉਠਾ ਲੈਣਾ ਚਾਹੁੰਦੀ ਸੀ। ਇਸ ਲਈ ਲਾਹੌਰ ਦਾ ਕਮਿਸ਼ਨਰ ਮੇਕਿੰਗ ਮਹੰਤ ਦੀ ਹਰ ਤਰ੍ਹਾਂ ਦੀ ਮਦਦ ਕਰ ਰਿਹਾ ਸੀ ਤੇ ਅੱਗੇ ਲਈ ਸਹਾਇਤਾ ਕਰਨ ਦਾ ਉਸ ਨੇ ਮਹੰਤ ਨਾਲ ਪ੍ਰਣ ਕੀਤਾ ਹੋਇਆ ਸੀ। ਮਹੰਤ ਸਰਕਾਰ ਦੇ ਹੱਥ ਵਿੱਚ ਪੁਤਲੀ ਵਾਂਗ ਨੱਚ ਰਿਹਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 17 ਫਰਵਰੀ 1921 ਈਸਵੀ ਦੀ ਖਰਾ ਸੌਦਾ ਵਿਖੇ ਹੋਈ ਮੀਟਿੰਗ ਵਿੱਚ ਫੈਸਲਾ ਕੀਤਾ ਕਿ ਦੋ ਜਥੇ, ਇੱਕ ਭਾਈ ਲਛਮਣ ਸਿੰਘ ਦਾ ਤੇ ਦੂਜਾ ਭਾਈ ਕਰਤਾਰ ਸਿੰਘ ਝੱਬਰ ਦਾ, 19 ਫਰਵਰੀ ਨੂੰ ਚੰਦਰਕੋਟ ਇਕੱਠੇ ਹੋ ਕੇ 20 ਫਰਵਰੀ ਨੂੰ ਸਵੇਰੇ ਸਵੇਰੇ ਨਨਕਾਣਾ ਸਾਹਿਬ ਪੁੱਜਣ ਤੇ ਮਹੰਤ ਨਾਰਾਇਣ ਦਾਸ ਨਾਲ ਗੱਲਬਾਤ ਕਰਨ।
19 ਫਰਵਰੀ ਨੂੰ ਨਰਾਇਣ ਦਾਸ ਦੀ ਤਿਆਰੀ ਦੇਖ ਕੇ ਸ਼੍ਰੋਮਣੀ ਕਮੇਟੀ ਦੇ ਅਕਾਲੀ ਪੱਤਰਕਾਂ ਦੇ ਦਫ਼ਤਰ ਵਿੱਚ ਮੀਟਿੰਗ ਕੀਤੀ। ਉਸ ਵਿੱਚ ਫੈਸਲਾ ਕੀਤਾ ਗਿਆ ਕਿ ਨਨਕਾਣਾ ਸਾਹਿਬ 20 ਫਰਵਰੀ ਨੂੰ ਜਥੇ ਨਾਲ ਲਿਜਾਏ ਜਾਣ। ਭਾਈ ਕਰਤਾਰ ਸਿੰਘ ਝੱਬਰ ਉਸ ਮੀਟਿੰਗ ਵਿੱਚ ਹਾਜ਼ਰ ਸੀ। ਉਸ ਨੂੰ ਨਵਾਂ ਫੈਸਲਾ ਦੱਸ ਦਿੱਤਾ ਗਿਆ ਤੇ ਭਾਈ ਲਛਮਣ ਸਿੰਘ ਨੂੰ ਦੱਸਣ ਲਈ ਕਹਿ ਦਿੱਤਾ ਗਿਆ ਤੇ ਉਸਨੇ ਜ਼ਿੰਮੇਵਾਰੀ ਲੈ ਲਈ। ਭਾਈ ਲਛਮਣ ਸਿੰਘ ਜੀ ਪਹਿਲੇ ਬਣਾਏ ਹੋਏ ਪ੍ਰੋਗਰਾਮ ਅਨੁਸਾਰ 150 ਸਿੰਘਾਂ ਦਾ ਜਥਾ ਲੈ ਕੇ 19 ਫਰਵਰੀ ਦੀ ਰਾਤ ਨੂੰ ਚੰਦਰਕੋਟ ਪਹੁੰਚ ਗਏ। ਉਹਨਾਂ ਨੇ ਭਾਈ ਕਰਤਾਰ ਸਿੰਘ ਝੱਬਰ ਦੇ ਜਥੇ ਦੀ ਕੁਝ ਦੇਰ ਇੰਤਜ਼ਾਰ ਕੀਤੀ, ਪਰ ਉਹ ਜਥਾ ਨਾ ਪੁੱਜਿਆ। ਤਾਂ ਭਾਈ ਲਛਮਣ ਸਿੰਘ ਨੇ ਆਪਣੇ ਜਥੇ ਦੇ ਸਿੰਘਾਂ ਨੂੰ ਕਿਹਾ, ਜਦੋਂ ਅਸੀਂ ਸ਼ੁਭ ਕਰਮ ਲਈ ਚੱਲੇ ਹਾਂ ਤਾਂ ਸਾਨੂੰ ਦੇਰ ਨਹੀਂ ਕਰਨੀ ਚਾਹੀਦੀ। ਸਾਰੇ ਜਥੇ ਦੇ ਹਾਂ ਕਰਨ ਉਪਰੰਤ ਉਹਨਾਂ ਨੇ ਸਾਰੇ ਜਥੇ ਪਾਸੋਂ ਹੱਥ ਨਾ ਉਠਾਉਣ ਦੇ ਹਰ ਹਾਲਤ ਵਿੱਚ ਸ਼ਾਂਤਮਈ ਰਹਿਣ ਦਾ ਪ੍ਰਣ ਲਿਆ। ਉਸ ਪਿੱਛੋਂ ਜਥੇ ਨੇ ਆਪਣੇ ਨੇਕ ਇਰਾਦੇ ਦੀ ਸਫਲਤਾ ਦੀ ਅਰਦਾਸ ਕੀਤੀ। ਜਥਾ ਅਰਦਾਸ ਕਰਕੇ ਅੱਗੇ ਨੂੰ ਚੱਲਣ ਲੱਗਿਆ ਤਾਂ ਭਾਈ ਵਰਿਆਮ ਸਿੰਘ ਜੀ ਪੁੱਜ ਗਏ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਨਵੇਂ ਫੈਸਲੇ ਦੀ ਚਿੱਠੀ ਦਿਖਾਈ। ਭਾਈ ਟਹਿਲ ਸਿੰਘ ਨੇ ਕਿਹਾ, ਖਾਲਸਾ ਜੀ, ਅਸੀਂ ਅਰਦਾਸ ਕਰ ਚੁੱਕੇ ਹਾਂ ਤੇ ਹੁਣ ਪਿੱਛੇ ਨਹੀਂ ਹਟ ਸਕਦੇ। ਸਾਡਾ ਅੱਗੇ ਜਾਣਾ ਹੀ ਬਣਦਾ ਹੈ। ਸਾਰਾ ਜਥਾ ਭਾਈ ਟਹਿਲ ਸਿੰਘ ਦੇ ਪਿੱਛੇ ਪਿੱਛੇ ਅੱਗੇ ਵਧ ਗਿਆ। 20 ਫਰਵਰੀ ਨੂੰ ਜਥਾ ਨਨਕਾਣਾ ਸਾਹਿਬ ਪੁੱਜ ਗਿਆ। ਸਾਰੇ ਸਿੰਘਾਂ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਸਵੇਰ ਦੇ 6 ਵਜੇ ਦਰਬਾਰ ਸਾਹਿਬ ਵਿੱਚ ਦਾਖਲ ਹੋ ਗਏ। ਭਾਈ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਗਏ। ਬਾਕੀ ਜਥੇ ਨੇ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰ ਦਿੱਤਾ। ਨਰਾਇਣ ਦਾਸ ਨੂੰ ਜਥੇ ਦੇ ਚੰਦਰਕੋਟ ਪੁੱਜਣ ਦੀ ਖਬਰ 19 ਫਰਵਰੀ ਸ਼ਾਮ ਨੂੰ ਮਿਲ ਗਈ ਸੀ। ਉਸਨੇ ਰਾਤ ਨੂੰ ਹੀ ਆਪਣੇ ਆਦਮੀਆਂ ਨੂੰ ਉਹਨਾਂ ਦੀਆਂ ਡਿਊਟੀਆਂ ਸਮਝਾ ਦਿੱਤੀਆਂ ਸਨ। ਜਥੇ ਦੇ ਅੰਦਰ ਬੈਠ ਜਾਣ ਪਿੱਛੋਂ ਮਹੰਤ ਨਰਾਇਣ ਦਾਸ ਦੇ ਆਪਣੇ ਆਦਮੀਆਂ ਨੂੰ ਮਿਲੀ ਹੋਈ ਕਾਰਵਾਈ ਕਰਨ ਦਾ ਇਸ਼ਾਰਾ ਕਰ ਦਿੱਤਾ। ਮਹੰਤ ਦੇ ਆਦਮੀਆਂ ਨੇ ਬਾਹਰਲਾ ਗੇਟ ਬੰਦ ਕਰ ਦਿੱਤਾ ਤੇ ਕੋਠਿਆਂ ਉੱਪਰ ਉਸ ਦੇ ਆਦਮੀਆਂ ਨੇ ਬੰਦੂਕਾਂ ਦੀਆਂ ਗੋਲੀਆਂ ਨਾਲ ਜਥੇ ਦੇ ਸਿੰਘਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਹਨਾਂ ਗੋਲੀਆਂ ਨਾਲ 25-26 ਸਿੰਘ ਵਿਹੜੇ ਵਿੱਚ ਸ਼ਹੀਦ ਹੋ ਗਏ ਤੇ 60 ਦੇ ਕਰੀਬ ਦਰਬਾਰ ਸਾਹਿਬ ਦੇ ਅੰਦਰ ਬੈਠੇ ਗੋਲੀਆਂ ਦਾ ਨਿਸ਼ਾਨਾ ਬਣ ਗਏ। ਮਹੰਤ ਦੇ ਆਦਮੀਆਂ ਨੂੰ ਜਦੋਂ ਜਥੇ ਦਾ ਕੋਈ ਵੀ ਸਿੰਘ ਤੁਰਦਾ ਫਿਰਦਾ ਨਜ਼ਰ ਨਾ ਆਇਆ ਤਾਂ ਉਹ ਤਲਵਾਰਾਂ ਤੇ ਗੰਡਾਸੇ ਲੈ ਕੇ ਥੱਲੇ ਉਤਰ ਆਏ। ਜਿਹੜਾ ਸਿੰਘ ਉਹਨਾਂ ਨੂੰ ਸਹਿਕਦਾ ਨਜ਼ਰ ਆਇਆ, ਉਸ ਦੇ ਉਹਨਾਂ ਟੁਕੜੇ ਕਰ ਦਿੱਤੇ। ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਭਾਈ ਦਲੀਪ ਸਿੰਘ ਤੇ ਭਾਈ ਵਰਿਆਮ ਸਿੰਘ, ਜਿਹੜੇ ਸਰਦਾਰ ਊਧਮ ਸਿੰਘ ਦੇ ਕਾਰਖਾਨੇ ਬੈਠੇ ਸਨ, ਉੱਠ ਕੇ ਗੁਰਦੁਆਰੇ ਨੂੰ ਆ ਗਏ। ਮਹੰਤ ਨੇ ਉਹਨਾਂ ਨੂੰ ਆਉਂਦੇ ਦੇਖ ਕੇ ਪਿਸਤੌਲ ਦੀ ਗੋਲੀ ਨਾਲ ਭਾਈ ਦਲੀਪ ਸਿੰਘ ਨੂੰ ਸ਼ਹੀਦ ਕਰ ਦਿੱਤਾ ਤੇ ਉਸ ਦੇ ਆਦਮੀਆਂ ਨੇ ਭਾਈ ਵਰਿਆਮ ਸਿੰਘ ਦੇ ਟੁਕੜੇ ਕਰ ਦਿੱਤੇ। ਉਹਨਾਂ ਦੀਆਂ ਲਾਸ਼ਾਂ ਭੱਠਿਆਂ ਵਿੱਚ ਸੁੱਟ ਦਿੱਤੀਆਂ, ਜਿੱਥੇ ਪਹਿਲਾਂ ਵੀ ਸਿੰਘਾਂ ਦੀਆਂ ਲਾਸ਼ਾਂ ਅੱਗ ਵਿੱਚ ਸੜ ਰਹੀਆਂ ਸਨ। ਜਦੋਂ ਰੇਲਵੇ ਲਾਈਨ ਤੱਕ ਉਹਨਾਂ ਨੂੰ ਕੋਈ ਕੇਸਾਂ ਵਾਲਾ ਸਿੰਘ ਨਜ਼ਰ ਨਾ ਆਇਆ ਤਾਂ ਮਹੰਤ ਨੇ ਸਾਰੇ ਸਿੰਘਾਂ ਦੀਆਂ ਲਾਸ਼ਾਂ ਨੂੰ ਇਕੱਠਿਆਂ ਕਰਕੇ ਮਿੱਟੀ ਦਾ ਤੇਲ ਪਾ ਕੇ ਅੱਗ ਲਗਾ ਦੇਣ ਦਾ ਹੁਕਮ ਕਰ ਦਿੱਤਾ। ਇੱਕ ਸਿੰਘ ਦੀ ਲਾਸ਼ ਜੰਡ ਦੇ ਦਰਖਤ ਨਾਲ ਬੰਨ੍ਹ ਕੇ ਸਾੜੇ ਹੋਏ ਦੀ ਮਿਲੀ। ਸਰਦਾਰ ਊਧਮ ਸਿੰਘ ਨੇ 9:15 ਵਜੇ ਸਰਦਾਰ ਕਰਮ ਸਿੰਘ ਸਟੇਸ਼ਨ ਮਾਸਟਰ ਰਾਹੀਂ ਪੰਜਾਬ ਦੇ ਗਵਰਨਰ, ਕਮਿਸ਼ਨਰ, DC, superintendent police ਦੇ ਸਿੱਖ ਕੇਂਦਰਾਂ ਨੂੰ ਤਾਰਾਂ ਰਾਹੀਂ ਖਬਰਾਂ ਭੇਜ ਦਿੱਤੀਆਂ। DC 12:30 ਵਜੇ ਦੇ ਕਰੀਬ ਤੇ ਕਮਿਸ਼ਨਰ ਕਿੰਗ 9:30 ਵਜੇ ਪੁੱਜੇ। ਉਹਨਾਂ ਨੇ 20 ਪਠਾਨਾਂ ਨੂੰ ਗ੍ਰਿਫਤਾਰ ਕਰਕੇ ਗੁਰਦੁਆਰੇ ਨੂੰ ਤਾਲੇ ਲਗਵਾ ਦਿੱਤੇ। 21 ਫਰਵਰੀ ਨੂੰ ਭਾਈ ਕਰਤਾਰ ਸਿੰਘ ਝੱਬਰ ਆਪਣਾ ਜਥਾ ਲੈ ਕੇ ਪੁੱਜ ਗਿਆ। ਉਸ ਦੇ ਜਥੇ ਦੀ ਗਿਣਤੀ 2200 ਹੋ ਗਈ ਸੀ। ਭਾਈ ਕਰਤਾਰ ਸਿੰਘ ਝੱਬਰ ਦੇ ਕਹਿਣ ਉੱਪਰ ਮਿਸਟਰ ਕਰੀ ਨੇ ਗੁਰਦੁਆਰੇ ਦੀਆਂ ਚਾਬੀਆਂ ਉਹਨਾਂ ਨੂੰ ਦੇ ਦਿੱਤੀਆਂ। 22 ਫਰਵਰੀ ਨੂੰ ਸ਼ਾਮ ਦੇ 7:30 ਵਜੇ ਸ਼ਹੀਦਾਂ ਦੇ ਸਰੀਰਾਂ ਦਾ ਦਾਹ ਸੰਸਕਾਰ ਕੀਤਾ ਗਿਆ। 23 ਫਰਵਰੀ 1921 ਈਸਵੀ ਦੇ ਜ਼ਿਮੀਂਦਾਰਾ ਅਖਬਾਰ ਨੇ ਲਿਖਿਆ, ਮੁਸਲਮਾਨਾਂ ਦੀ ਬੇਸ਼ਰਮੀ ਦਾ ਇਸ ਤੋਂ ਵੱਧ ਸਬੂਤ ਹੋਰ ਕੀ ਹੋ ਸਕਦਾ ਕਿ ਉਹਨਾਂ ਨੇ ਮਹੰਤ ਦੀ ਮਦਦ ਕੀਤੀ ਹੈ। ਓ ਬੇਸ਼ਰਮ ਮੁਸਲਮਾਨੋ, ਕੀ ਅਜੇ ਤੁਹਾਡੀ ਬੇਹਯਾਈ ਤੇ ਬੇਸ਼ਰਮੀ ਦਾ ਪਿਆਲਾ ਲਬੇ ਲਬਰੇਜ਼ ਪੂਰਾ ਨਹੀਂ ਹੋਇਆ? ਤੁਸੀਂ ਬੰਦੂਕਾਂ ਤੇ ਤਲਵਾਰਾਂ ਉਹਨਾਂ ਦੇ ਖਿਲਾਫ ਵਰਤਦੇ ਹੋ, ਜਿਹੜੇ ਨਨਕਾਣਾ ਸਾਹਿਬ ਆਪਣਾ ਧਾਰਮਿਕ ਫਰਜ਼ ਪੂਰਾ ਕਰਨ ਲਈ ਗਏ। ਤੁਸੀਂ ਮੁਸਲਮਾਨ ਕਹਿਲਾਉਣ ਦੇ ਲਾਇਕ ਨਹੀਂ, ਤੁਸੀਂ ਕਾਫਰਾਂ ਨਾਲੋਂ ਵੀ ਭੈੜੇ ਹੋ।